ਇਸ ਸਾਈਡ ਤੇ ਜਾਵਾਂਗਾ। ਮੈਂ ਆਪਣੀ ਜਨਤਾ ਵਾਸਤੇ ਕਿ ਹੌਸਲੇ ਉਹਨਾਂ ਦੇ ਬੁਲੰਦ ਰਹਿਣ, ਮਨੋਬਲ ਕਿਸੇ ਦਾ ਥੱਲੇ ਨਾ ਡਿੱਗੇ। ਫੌਜ ਉਹਨਾਂ ਦੇ ਸਾਥ ਹੈ, ਸਰਕਾਰਾਂ ਭਾਵੇਂ ਸੈਂਟਰ ਹੈ ਚਾਹੇ ਪੰਜਾਬ ਹੈ, ਉਹਨਾਂ ਦੇ ਨਾਲ ਖੜੀਆਂ ਨੇ। ਅਸੀਂ ਉਹਨਾਂ ਦੇ ਹੌਸਲੇ ਬੁਲੰਦ ਕਰਨ ਵਾਸਤੇ ਤੇ ਉਹਨਾਂ ਨੂੰ ਡਟੇ ਰਹਿਣ ਵਾਸਤੇ ਮੈਂ ਕੱਲ੍ਹ ਉੱਥੇ ਗਿਆ ਸੀਗਾ ਡੋਕੇ, ਤੇ ਵਾਕਈ ਲੋਕਾਂ ਨੇ ਟਰਾਲੀਆਂ ਟੂਲੀਆਂ ਭਰੀਆਂ ਸੀ ਜਾਣ, ਲੇਕਿਨ ਉਹ ਸਾਰੇ ਉਸ ਵਕਤ ਰੁਕ ਗਏ। ਇਹ ਸਾਡਾ ਫਰਜ਼ ਹੈ, ਸਾਨੂੰ ਲੋਕਾਂ ਨੇ ਇੰਨਾ ਮਾਣ ਬਖਸ਼ਿਆ, ਐਂਡ ਤੱਕ ਇਹਨਾਂ ਦੇ ਨਾਲ ਰਹਾਂਗੇ, ਆਉਂਦੇ ਜਾਂਦੇ ਰਹਾਂਗੇ ਫੌਜ ਦੇ ਨਾਲ। ਪਿਛਲੀ ਵਾਰ ਤਾਂ ਤੁਸੀਂ ਤੇ ਛੋਟੇ ਛੋਟੇ ਹੋਣੇ, ਪੈਂਹਠ ਚ, ਪੈਂਹਠ ਇਕਹੱਤਰ ਚ ਅਸੀਂ ਕੰਟੀਨਾਂ ਲਗਾਈਆਂ ਹੋਈਆਂ ਸੀ। ਹੁਣ ਵੀ ਪ੍ਰਬੰਧ ਕਰ ਰਹੇ ਹਾਂ ਕਿ ਤਿੰਨ ਚਾਰ ਕੰਟੀਨਾਂ ਹੋਣ, ਫੌਜ ਦੇ ਆਉਣ ਜਾਣ, ਸਾਰਿਆਂ ਨੂੰ ਚਾਹ ਪਾਣੀ, ਹੌਸਲੇ ਉਹਨਾਂ ਦੇ ਬਣਾਉਣ ਵਾਸਤੇ ਅਸੀਂ ਇਹ ਕੰਮ ਕਰ ਰਹੇ ਹਾਂ। Thank you.
ਪਿੰਡਾਂ ਦੇ ਲੋਕਾਂ ਨੂੰ ਮੇਰੇ ਕਿਸ ਤਰੀਕੇ ਦਾ ਮਾਹੌਲ ਹੈ ਪਿੰਡਾਂ ਦਾ?
ਦੇਖੋ, ਲੜਾਈ ਦਾ ਤਾਂ ਡਰ ਹੁੰਦਾ ਹੀ ਆ, ਭਰਾ ਭਰਾ ਲੜਦੇ ਹੋਣ ਤੇ ਸਾਰੇ ਡਰੇ ਪਏ ਹੁੰਦੇ ਨੇ, ਠੀਕ ਹੈ ਨਾ? ਇਹ ਵੀ ਲੜਾਈ ਹੈ, ਇਹ ਯੁੱਧ ਹੋਰ ਤਰ੍ਹਾਂ ਦਾ। ਉਹ ਤਾਂ ਦੇਖਿਆ ਨਾ, ਬਾਰਡਰ ਤੇ ਲੋਕ ਖੜੇ ਆ ਸਾਡੇ, ਤੇ ਕੰਮ ਅਸੀਂ ਉਧਰ ਸ਼ਹਿਰ 'ਚ ਸ਼ਹਿਰ 'ਚ ਚੱਲਣ ਰਹੇ, ਠੀਕ ਹੈ ਨਾ? ਪਿਛਲੀਆਂ ਲੜਾਈਆਂ ਨਾਲੋਂ ਇਹ ਲੜਾਈ 'ਚ ਫਰਕ ਹੋਏਗਾ, ਲੇਕਿਨ ਸਾਡਾ ਕੰਮ ਜਿਹੜਾ ਵਾ ਉਹ ਇਹ ਹੈ ਕਿ ਫੌਜ ਦੇ ਹੌਸਲੇ ਵੀ ਬੁਲੰਦ ਰੱਖਣੇ, ਠੀਕ, ਮਨੋਬਲ ਉੱਚੇ ਰਹਿਣ, ਹਾਲਾਤਾਂ ਦਾ ਮੁਕਾਬਲਾ ਕਰਨ ਲਈ ਸਾਰੇ ਦ੍ਰਿੜਤਾ ਦੇ ਨਾਲ ਖੜੇ ਰਹਿਣ। ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੀਐਸਐਫ ਦੇ ਅਧਿਕਾਰੀਆਂ ਨੂੰ ਤੁਸੀਂ ਮਿਲੇ ਜੇ, ਬੀਐਸਐਫ ਦੇ ਅਧਿਕਾਰੀਆਂ ਨਾਲ ਕੀ ਗੱਲਬਾਤ?
ਬੁਲੰਦ ਹੈ ਉਹਨਾਂ ਦੀ ਗੱਲਬਾਤ, ਬੁਲੰਦ ਹੈ, ਖੜੇ ਨੇ, ਤਗੜੇ ਆ, ਜੋ ਹੋਏਗਾ ਉਹ ਵੇਖੀ ਜਾਏਗੀ, ਉੱਪਰ ਵਾਲਾ ਕੋਈ ਨਾਲ ਹੈ ਨੇ ਸਾਡੇ। ਤੁਸੀਂ ਕੀ ਕੀ ਪੁੱਛਣਾ ਚਾਹੁੰਦੇ ਹੋ?
ਹਲਕੇ ਦੇ ਵਿਧਾਇਕ ਜੇ ਤੁਸੀਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ, ਕੀ ਕਰਨਾ ਚਾਹੋਗੇ?
ਪੈਨਿਕ ਹੋ ਰਿਹਾ ਜਿਹੜੇ ਲੋਕ, ਉਹਨਾਂ ਨੂੰ ਕੀ ਕਹਿਣਾ?
ਉਹ ਮੈਂ ਤੁਹਾਨੂੰ ਦੱਸ ਚੁੱਕਾ।
ਲੋਕੀ ਡਰ ਰਹੇ ਨੇ, ਉਹਨਾਂ ਨੂੰ ਪੈਨਿਕ ਹੋ ਰਹੇ ਨੇ ਕਾਫੀ।
ਦੇਖੋ, ਮੈਂ ਤੁਹਾਨੂੰ ਇੱਕ ਦਿਨ ਕੀ ਦੱਸ ਦੇਣੀ, ਭਰਾ ਭਰਾ ਲੜਾਈ ਹੁੰਦੀ ਹੈ ਨਾ ਘਰਾਂ ਵਿੱਚ ਵੀ, ਸਾਰੇ ਬੱਚੇ ਕੋਈ ਉੱਥੇ ਕਮਰੇ 'ਚ ਵੜ ਜਾਂਦੇ, ਕੁਛ ਨਹੀਂ ਹੁੰਦਾ। ਇਹ ਲੜਾਈ ਆ, ਥੋੜਾ ਬਹੁਤਾ ਤੇ ਅਸਲ ਤਾਂ ਹੁੰਦਾ, ਲੇਕਿਨ ਅਸੀਂ ਆਪਣਾ ਫਰਜ਼ ਜਿਹੜਾ ਅਦਾ ਕਰ ਰਹੇ ਹਾਂ ਕਿ ਜਿੱਥੇ ਫੌਜ ਨੂੰ ਮਿਲਣਗੇ ਤੇ ਉਹਨਾਂ ਦੇ ਨਾਲ ਅਸੀਂ ਜਦੋਂ ਵੀ ਗੱਲ ਬਾਤ ਦੇ ਹੌਸਲੇ ਬੁਲੰਦ ਕਰਨ ਵਾਸਤੇ, ਮਤਲਬ ਬੂਸਟ ਅਪ ਕਰਨ ਵਾਸਤੇ ਅਸੀਂ ਇਹ ਕੰਮ ਕਰਦੇ ਹਾਂ, ਕਰਦੇ ਰਹਾਂਗੇ, ਲੋਕਾਂ ਦਾ ਵੀ ਫੌਜ ਦਾ ਵੀ।
ਤੁਸੀਂ ਸਰਕਾਰ ਦੇ ਨੁਮਾਇੰਦੇ ਜੇ, ਵੇਖਿਆ ਗਿਆ ਕਿ ਕੱਲ੍ਹ ਦੀ ਜਿਹੜੀ ਕਾਲਾਬਾਜ਼ਾਰੀ ਦੁਕਾਨਦਾਰਾਂ ਵੱਲੋਂ, ਕੋਈ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਪੈਨਿਕ ਮਾਹੌਲ ਬਣਾਇਆ ਗਿਆ।
ਉਹਨੂੰ ਪੈਨਿਕ ਨਹੀਂ ਸੀਗਾ, don't say it a panic. ਜਦੋਂ ਯਕਦਮ ਚੀਜ਼ ਆ ਜਾਏ ਨਾ, ਉਹ ਤਾਂ ਦੁਕਾਨਾਂ ਹੈ, ਜਦੋਂ ਯਕਦਮ ਚਾਰ ਦਿਨ ਬੈਂਕ ਨਾ ਖੁੱਲੇ ਤੇ ਬੈਂਕ 'ਚ ਆਪਾਂ ਦੇ ਚੈੱਕ ਹੀ ਨਹੀਂ ਲੱਗਦੇ, ਘੰਟੇ ਲੱਗ ਜਾਂਦੇ ਨੇ। ਉਹ ਇਹ ਹਾਲਤ ਸੀ ਕਿ ਲੋਕਾਂ ਨੂੰ ਯਕਦਮ ਮਹਿਸੂਸ ਹੋਇਆ, ਇੱਕਦਮ ਸਾਰੇ ਜਿਹੜੇ ਨਾ ਉਹ ਦੁਕਾਨਾਂ ਤੇ ਆ ਕੇ ਆ ਗਏ। ਇਸ ਕਰਕੇ ਪੈਨਿਕ ਨਹੀਂ ਸੀ ਕੋਈ, ਕਿਸੇ ਦੇ ਚਿਹਰੇ ਨਹੀਂ ਉਤਰੇ ਹੋਏ ਸੀ, ਸਿਰਫ ਵਾਰੀ ਆਪਣੀ ਡਿੱਗਦੇ ਸੀ। ਪੈਟਰੋਲ ਪੰਪਾਂ ਤੇ ਵੀ ਇਹੀ ਹਾਲ ਸੀਗਾ। ਇਹ ਹੁੰਦਾ, ਇਹ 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 ਸੁਭਾਵਕ ਹੈ, ਜਿਹਨੂੰ ਕਹਿੰਦੇ ਨੇ ਵੀ ਸੁਭਾਵਕ ਹੈ ਇਹ ਹੁੰਦਾ।